ਹੈਲੋ ਜੀ, welcome to my new vlog. ਹਾਂਜੀ, ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ, ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ। ਹਾਂਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋਗੇ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੇ ਹਾਂਜੀ ਫਰੈਂਡਸ, ਅੱਜ ਆਪਾਂ ਕੋਈ ਕਟਿੰਗ ਦਾ, ਸਟਿਚਿੰਗ ਦੀ ਵੀਡੀਓ ਨਹੀਂ ਲੈ ਕੇ ਆਏ ਜੀ। ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਆਪਾਂ ਜਿਹੜੇ ਕੱਲ ਦੋ ਸੂਟ ਸਟਿਚ ਕੀਤੇ ਆ ਜੀ। ਤੇ ਕਹਿੰਦੇ ਆ ਜੀ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਤੇ ਹਾਂਜੀ, ਆਪਾਂ ਦੋ ਸਿਉਣਾ ਭਲਾ ਘੱਟ ਲਾ ਲਓ ਸਿਲਾਈ ਦੀਆਂ ਜੀ, ਤੇ ਪਰ ਪੂਰੀ ਸਫਾਈ ਵਾਲੀ ਸਿਲਾਈ ਹੋਣੀ ਚਾਹੀਦੀ ਹੈ ਆਪਣੀ। ਸਭ ਤੋਂ ਪਹਿਲਾਂ ਆਪਾਂ ਦਿਖਾਉਣੇ ਜੀ ਕੁੜਤੀ। ਤੇ ਦੇਖੋ ਆਪਾਂ ਕਿੰਨੀ ਸਫਾਈ ਨਾਲ ਇਹਦੀ ਪਾਈਪਿੰਗ ਕੱਢੀ ਹੈ ਜੀ। ਦੇਖੋ ਕਿੰਨੀ ਸਫਾਈ ਨਾਲ ਆਪਣੀ ਪਾਈਪਿੰਗ ਕੱਢੀ ਹੈ, ਬਿਲਕੁਲ ਸਾਰੀ ਪਾਈਪਿੰਗ ਬਰਾਬਰ ਬਰਾਬਰ ਹੈ ਜੀ। ਜੋ ਵੀ ਤੁਸੀਂ ਕੰਮ ਕਰੋ, ਪੂਰਾ ਸਫਾਈ ਨਾਲ ਕਰੋ ਜੀ, ਤਾਂ ਜੋ ਤੁਹਾਡਾ ਸੂਟ ਦੇਖ ਕੇ ਚਾਰ ਲੋਕ ਹੋਰ ਵੀ ਤੁਹਾਨੂੰ ਸੂਟ ਕਹਿਣ ਸਟਿਚ ਕਰਨ ਵਾਸਤੇ। ਦੇਖੋ ਸਾਰੀ ਪਾਈਪਿੰਗ ਆਪਣੀ ਬਰਾਬਰ ਬਰਾਬਰ ਹੈ ਜੀ। ਮੈਂ ਨਹੀਂ ਕਹਿੰਦੀ ਜੀ ਮੈਂ ਸਿਲਾਈ ਕੀਤੀ ਹੈ ਤੇ ਹੋਰ ਕੋਈ ਕਰ ਨਹੀਂ ਸਕਦੇ। ਸਾਰੇ ਸਿਲਾਈ ਬਹੁਤ ਬਹੁਤ ਵੱਧ ਤੋਂ ਵੱਧ ਦੁਨੀਆ ਪਈ ਦੀ, ਬਹੁਤ ਲੋਕਾਂ ਕੋਲ ਹੁਨਰ ਹੈ ਜੀ, ਬਹੁਤ ਲੋਕੀ ਕੰਮ ਕਰਦੇ ਆ। ਬਸ ਜੀ ਮੈਂ ਇੰਨਾ ਤੁਹਾਨੂੰ ਇਹੀ ਕਹੂੰਗੀ, ਜਿਹੜਾ ਆਪਾਂ ਕੰਮ ਕਰਨਾ ਪੂਰਾ ਸਫਾਈ ਨਾਲ ਕਰੋ। ਦੇਖੋ ਆਪਣੀ ਪਾਈਪਿੰਗ ਬਿਲਕੁਲ ਬਰਾਬਰ ਬਰਾਬਰ ਹੈ। ਤੇ ਬੈਕ ਸਾਈਡ ਤੋਂ ਵੀ ਦੇਖੋ, ਪੁੱਠੇ ਵਾਲੇ ਪਾਸੇ ਆ ਵੇਖੋ, ਕਿਸੇ ਪਾਸੇ ਆਪਣੇ ਕੋਈ ਵੀ ਅਗੜੀ ਦੁਗੜੀ ਸਿਲਾਈ ਨਹੀਂ ਗੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਪਾਈਪਿੰਗ ਨਿਕਲੀ ਹੋਈ ਆ। ਦੂਸਰੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਦੇਖੋ ਬਿਲਕੁਲ ਬਰਾਬਰ ਬਰਾਬਰ ਪਾਈਪਿੰਗ ਨਿਕਲੀ ਹੋਈ ਹੈ ਆਪਣੀ। ਤੇ ਇਧਰਲੇ ਚਾਕਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਜੀ, ਪਾਈਪਿੰਗ ਬਿਲਕੁਲ ਬਰਾਬਰ ਬਰਾਬਰ ਤੇ ਹੈ ਜੀ। ਇਸ ਲਈ ਤੁਸੀਂ ਜੋ ਵੀ ਕੰਮ ਕਰੋ ਜੀ, ਪੂਰਾ ਸਫਾਈ ਨਾਲ ਕਰੋ, ਪੂਰਾ ਬਰਾਬਰ ਬਰਾਬਰ ਪਾਈਪਿੰਗ ਕੱਢੋ, ਪੂਰੀ ਐ ਫਿਨਿਸ਼ਿੰਗ ਦੇ ਨਾਲ ਕਰੋ। ਤੁਸੀਂ ਦੇਖੋ ਕਿੰਨੀ ਸਫਾਈ ਨਾਲ ਆਪਾਂ ਵੀ ਪਾਈਪਿੰਗ ਕੱਢੀ ਹੋਈ ਆ। ਤੇ ਇਸ ਤੋਂ ਬਾਅਦ ਜੀ ਇਹਨਾਂ ਦੇ ਪੌਂਚੇ ਆ ਗਏ, ਪੌਂਚੇ ਵੀ ਆਪਾਂ ਪੂਰੀ ਸਫਾਈ ਨਾਲ ਬਣਾਏ ਹੋਏ ਆ। ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਆਪਾਂ ਇਹ ਪੌਂਚੇ ਬਣਾਏ ਆ ਜੀ ਕਢਾਈ ਵਾਲੀ ਮਸ਼ੀਨ ਤੇ। ਦੇਖੋ ਤੁਸੀਂ, ਬਹੁਤ ਸਫਾਈ ਨਾਲ ਪੌਂਚੇ ਬਣੇ ਹੋਏ ਆ ਜੀ। ਤੁਸੀਂ ਚਾਹੇ ਮਸ਼ੀਨ ਕਢਾਈ ਵਾਲੇ ਨਾਲ ਪੌਂਚੇ ਬਣਾਓ, ਚਾਹੇ ਸਿੰਪਲ ਮਸ਼ੀਨ ਨਾਲ ਬਣਾਓ, ਪਰ ਸਫਾਈ ਹੋਣੀ ਚਾਹੀਦੀ ਹੈ ਜੀ। ਤੇ ਦੇਖੋ ਆਹ ਵਾਲੀ ਪੌਂਚੇ ਦੀ ਸਿਲਾਈ ਵੀ ਆਪਣੀ ਬਿਲਕੁਲ ਕਿੰਨੀ ਵਧੀਆ ਜੀ। ਦੇਖੋ ਕੋਈ ਵੀ ਝੋਲ ਝੋਲ ਨਹੀਂ ਹੈ ਕਿਸੇ ਪਾਸੇ। ਤੁਸੀਂ ਇਸ ਤਰ੍ਹਾਂ ਸਫਾਈ ਨਾਲ ਕੰਮ ਕਰੋ ਤੇ ਕੰਮ ਤਾਂ ਹੀ ਤੁਹਾਡੇ ਕੋਲ ਭੱਜਿਆ ਆਊਗਾ, ਆਪਣੇ ਆਪ ਕੰਮ ਆਉਂਦਾ ਜੀ, ਆਪਾਂ ਸਫਾਈ ਵਾਲਾ ਕੰਮ ਕਰਦੇ ਹਾਂ। ਇਸ ਤੋਂ ਬਾਅਦ ਆ ਗਿਆ ਜੀ ਪਲਾਜੋ ਵਾਲਾ ਸੂਟ ਇੱਕ। ਇਸ ਤੋਂ ਬਾਅਦ ਆ ਜੀ ਆ ਗਈ ਜੀ ਪਾਕਿਸਤਾਨੀ ਕੁੜਤੀ, ਜਿਹਦੀ ਵੀਡੀਓ ਕਿ ਤੁਹਾਡੇ ਕਟਿੰਗ ਦੀ ਮੈਂ ਸ਼ੇਅਰ ਕੀਤੀ ਸੀ। ਤੇ ਦੇਖੋ ਫਰੈਂਡਸ, ਇਹਦਾ ਕੱਪੜਾ ਇੰਨਾ ਘੱਟ ਸੀਗਾ। ਜਿਹੜੇ ਕਸਟਮਰ ਦਾ ਸੂਟ ਹੈ, ਲੈਂਥ ਬਹੁਤ ਜ਼ਿਆਦਾ ਜੀ, ਲੈਂਥ ਉਹਨਾਂ ਦੀ ਹੈਗੀ ਹੈ ਜੀ ਸੰਤਾਲੀ ਅਠਤਾਲੀ ਇੰਚ ਆ। ਤੇ ਕਾਟਨ ਦਾ ਸੂਟ ਜਿਹੜਾ ਹੁੰਦਾ ਜੀ, ਅਲੱਗ-ਅਲੱਗ ਕੰਟਰਾਸਟ ਹੁੰਦੇ ਆ ਨਾ, ਪਲਾਜੋ ਦਾ ਕੱਪੜਾ ਅਲੱਗ ਹੁੰਦਾ ਤੇ ਸਲਵਾਰ ਜਾਂ ਵੀ ਸੂਟ ਦਾ ਕੱਪੜਾ ਅਲੱਗ ਹੁੰਦਾ, ਉਹਦੀ ਲੈਂਥ ਜ਼ਿਆਦਾ ਲੈਂਥ ਵਾਲਿਆਂ ਦੀ ਸੂਟ ਨਹੀਂ ਤਿਆਰ ਹੁੰਦੇ ਜੀ। ਤੇ ਆਪਾਂ ਕੀ ਕੀਤਾ, ਦੇਖੋ ਜੀ, ਪਲਾਜੋ ਵਾਲਾ ਕੱਪੜਾ ਨਾਲ ਜੁਆਇੰਟ ਕਰਤਾ, ਵਿੱਚ ਆਪਾਂ ਜਾਲੀ ਵਾਲੀ ਲੈਸ ਲਾਈ ਹੈ ਕੰਟਰਾਸਟ। ਦੇਖੋ, ਮਲਟੀ ਸ਼ੇਡ ਆ, ਜਿਹੜੇ ਜਿਹੜੇ ਆਪਣੇ ਸੂਟ ਵਿੱਚ ਕਲਰ ਆ, ਉਹੀ ਆਪਾਂ ਇੱਥੇ ਸਾਰੇ ਕਲਰ ਜਾਲੀ ਵਾਲੀ ਲੈਸ 'ਚ ਲਏ ਆ। ਤੁਸੀਂ ਦੇਖ ਸਕਦੇ ਹੋ ਜਾਲੀ ਵਾਲੀ ਲੈਸ ਆਪਣੀ ਕਿੰਨੀ ਸਫਾਈ ਨਾਲ ਲੱਗੀ ਆ। ਕਿਤੇ ਵੀ ਲੈਸ ਅਗੜੀ ਦੁਗੜੀ ਨਹੀਂ ਗੀ, ਕਿਤੇ ਵੀ ਵੱਧ ਘੱਟ ਲੈਸ ਨਹੀਂ ਜੀ। ਦੇਖੋ, ਪੂਰੀ ਫਿਨਿਸ਼ਿੰਗ ਦੇ ਨਾਲ ਲੈਸ ਲਾਈ ਹੈ, ਕਿਤੇ ਵੀ ਸੂਟ 'ਚ ਕੋਈ ਝੋਲ ਨਹੀਂ ਪੈਂਦਾਗਾ। ਇੱਕ ਆਹ ਆਪਾਂ ਲਾਈਨ ਲਾਈ ਹੈ ਜੀ, ਇੱਕ ਆਪਾਂ ਦੂਸਰੀ ਆਹ ਵਾਲੀ ਲਾਈਨ ਲਾਈ, ਦੋ ਲਾਈਨਾਂ ਲਾਈਆਂ ਜੀ ਆਪਾਂ ਇਹਦੇ। ਦੇਖੋ, ਦੂਸਰੀ ਲਾਈਨ 'ਚ ਵੀ ਕੋਈ ਵੀ ਕਿਸੇ ਪਾਸੇ ਕੋਈ ਝੋਲ ਨਹੀਂ ਪੈਂਦਾ, ਕੋਈ ਵੀ ਵਲ ਨਹੀਂ ਗਾ ਕੱਪੜੇ 'ਚ, ਪੂਰੀ ਫਿਨਿਸ਼ਿੰਗ ਦੇ ਨਾਲ ਆਪਾਂ ਲੈਸ ਲਾਈ ਹੈ ਇਹ ਵੀ। ਇਸ ਤੋਂ ਬਾਅਦ ਜਿਹੜੀ ਬਾਜੂ ਹੈ, ਬਾਜੂ ਉਹਨਾਂ ਨੇ ਪਾਕਿਸਤਾਨੀ ਬਣਾਈ ਸੀ ਇਹ ਵੀ, ਦੇਖੋ ਤੁਸੀਂ। ਤੇ ਬਾਜੂ ਦੇ ਵਿੱਚ ਵੀ ਕੋਈ ਵੀ ਕਿਸੇ ਪਾਸੇ ਕੋਈ ਝੋਲ ਨਹੀਂ ਹੈ। ਦੇਖੋ ਕਿੰਨੀ ਸਫਾਈ ਨਾਲ ਲੈਸ ਨਿਕਲੀ, ਦੇਖੋ ਕਿੰਨੀ ਸਫਾਈ ਨਾਲ ਲੈਸ ਨਿਕਲੀ ਜਾਲੀ ਵਾਲੀ, ਤੁਸੀਂ ਦੇਖ ਸਕਦੇ ਹੋ। ਤੇ ਸਭ ਤੋਂ ਵੱਡੀ ਮੇਨ ਗੱਲ ਹੁੰਦੀ ਹੈ ਜਦੋਂ ਆਪਾਂ ਜੋੜ ਪਾਉਣੇ ਆ। ਦੇਖੋ, ਇਹਦੇ ਵਿੱਚ ਜੋੜ ਪਾਇਆ ਹੋਇਆ ਜੀ, ਤੇ ਆਹ ਜੋੜ ਨਾਲ ਜੋੜ ਮੈਚ ਕਰਦਾ ਪਿਆ। ਦੇਖੋ, ਆਪਣਾ ਜੋੜ ਨਾਲ ਜੋੜ ਮੈਚ ਕਰਦਾ ਪਿਆ ਜੀ। ਜਦੋਂ ਆਪਾਂ ਜਾਲੀ ਵਾਲੀ ਲੈਸ ਲਾਉਣੇ ਆ ਨਾ, ਆਪਣਾ ਕੱਪੜਾ ਅੱਗੋਂ ਵਾਲਾ ਤਾਂ ਗਾਂਹ ਪਿਛਾਂਹ ਹੋ ਜਾਂਦਾ, ਪਿੱਛੋਂ ਵਾਲਾ ਵੀ, ਤੇ ਇਹ ਜੋੜ ਨਾਲ ਜੋੜ ਆਪਣੇ ਪੂਰੇ ਹੋਣੇ ਚਾਹੀਦੇ ਆ ਜੀ। ਕੰਮ ਕਰਨ ਦਾ ਇਹੀ ਫਾਇਦਾ ਜੀ, ਆਪਣੇ ਕੋਲ ਕਸਟਮਰ ਬਹੁਤ ਵਧੀਆ ਲੱਗਦੇ ਆ ਜੀ, ਤੇ ਜ਼ਿਆਦਾ ਸਫਾਈ ਹੋਊਗੀ, ਆਪਣੇ ਕੋਲ ਵੱਧ ਵੱਧ ਕਸਟਮਰ ਲੱਗਣਗੇ ਜੀ। ਹਾਂਜੀ, ਕਹਿਣ ਦਾ ਭਾਵ ਇਹ ਜੀ, ਸਫਾਈ ਵਾਲਾ ਕੰਮ ਕਰਾਂਗੇ ਤਾਂ ਬੁਟੀਕ ਵੀ ਆਪਣਾ ਵਧੀਆ ਚੱਲੂਗਾ ਜੀ। ਜੇ ਆਪਾਂ ਘਰੇ ਕੰਮ ਕਰਦੇ ਤਾਂ ਵੀ ਆਪਣਾ ਕੰਮ ਵਧੀਆ ਚੱਲੂਗਾ ਜੀ। ਕੰਮ ਅਗਲੇ ਨੂੰ ਪੂਰਾ ਸਫਾਈ ਵਾਲਾ ਕਰਕੇ ਦਿਓ, ਤੇ ਭਾਵੇਂ ਆਪਾਂ ਦਿਨ ਵਿੱਚ ਇੱਕ ਸੂਟ ਸਟਿਚ ਕਰ ਲਓ, ਪਰ ਪੂਰਾ ਸਫਾਈ ਵਾਲਾ ਹੋਣਾ ਚਾਹੀਦਾ, ਤਾਂ ਜੋ ਚਾਰ ਬੁੜੀਆਂ ਹੋਰ ਵੀ ਦੇਖ ਕੇ ਕਹਿਣ ਵੀ ਤੁਹਾਡਾ ਕੰਮ ਬਹੁਤ ਵਧੀਆ, ਅਸੀਂ ਵੀ ਉੱਥੇ ਸੂਟ ਸਟਿਚ ਕਰਾਵਾਂਗੇ। ਤੇ ਸੋ ਫਰੈਂਡਸ, ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।